ਖੋਜ ਸਾਡੇ ਜਿਹੜੇ ਇਥੋਂ ਕੈਂਡੀਡੇਟ ਸਾਹਿਬ ਸੀ ਯਾਦਵਿੰਦਰ ਸਿੰਘ ਜੀ ਯਾਦੂ ਸਾਹਿਬ ਉਹਨਾਂ ਦੇ ਬੜੇ ਸਤਿਕਾਰਯੋਗ ਸਾਡੇ ਹਨੀ ਰੋਸ਼ਾ ਜੀ ਉਹਨਾਂ ਦੇ ਪਿਛਲੇ ਸਮੇਂ 'ਚ ਪਰਿਵਾਰ 'ਚ ਦੁਖਦਈ ਜੋ ਮੌਤ ਹੋਈ ਸੀ ਉਹਦਾ ਮੈਂ ਦੁੱਖ ਵੀ ਸਾਂਝਾ ਕਰਨਾ ਸੀ ਜੇ ਬਾਕੀ ਕੋਈ ਉਹਨਾਂ ਨਾਲ ਵਿਚਾਰਾਂ ਸਾਂਝਾ ਕਰਨੀਆਂ ਚਾਹਣ ਇਸ ਲਈ ਅੱਜ ਤੁਸੀਂ ਮੈਂ ਟੌੜੇ ਪਿੰਡ ਦੇ ਪ੍ਰੋਗਰਾਮ ਤੇ ਆਇਆ ਸੀ ਤੇ ਫਿਰ ਮੈਂ ਇਸ ਪ੍ਰੋਗਰਾਮ ਤੇ ਇੱਥੇ ਵੀ ਆਉਣ ਦਾ ਮਨ ਬਣਾਇਆ ਸੀਗਾ ਕਿ ਚਲੋ ਵਾਲੇ ਹਾਲਚਲ ਪੁੱਛ ਕੇ ਜਾਵਾਂਗੇ ਨਾਲੇ ਪਰਿਵਾਰ ਨਾਲ ਦੋਸਤਾਂ ਜਾਂ ਕਰ ਲਈ ਜਾਵਾਂਗੇ ਤੇ ਜਿਹੜੀ ਅੱਛੀ ਸਨੈਰੀ ਚੱਲ ਰਹੀ ਹੈ ਜਿੱਦਾਂ ਕੇਜੂਵਲ ਜਿਮੀ ਐਡੀ ਨੇ ਪ੍ਰੈਸ ਕੀਤਾ ਉਹਦੇ ਬਾਰੇ ਕੀ ਕਹਿੰਦੇ ਹੋ ਇਹਦੇ ਕੋਈ ਤਾਂ ਹਾਲੇ ਟਿਪ ਆਫ ਦੀ ਆਈਸਬਰਗ ਹੈ ਜੀ ਕਿਉਂਕਿ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਥਾਵਾਂ ਤੇ ਹੀ ਚੱਲਦੀ ਹੈ ਜੇ ਸ਼ਾਇਦ ਕਿਥੇ ਸਾਰੇ ਦੇਸ਼ 'ਚ ਹੁੰਦੀ ਤੇ ਇਹੀ ਕਪਲਾ ਸਾਰੇ ਦੇਸ਼ 'ਚ ਇੰਪਲੀਮੈਂਟ ਹੋਣਾ ਸੀ ਜਿਨ੍ਹਾਂ ਲੋਕਾਂ ਨੇ ਇਹ ਕਪਲਾ 338 ਕਰੋੜਾਂ ਦਾ ਦਿੱਲੀ 'ਚ ਕੀਤਾ ਉਹੀ ਲੋਕ ਸੇਮ ਲੋਕ ਜੇ ਉਹ ਦਿੱਲੀ 'ਚ ਚੋਰੀ ਨੇ ਤੇ ਉਹਨਾਂ ਨੇ ਪੰਜਾਬ 'ਚ ਵੀ ਚੋਰੀ ਕੀਤੀ ਤੇ ਜੇ ਦਿੱਲੀ 'ਚ ਚੋਰੀ ਨੇ ਤੇ ਪੰਜਾਬ 'ਚ ਤਾਂ ਸਾਥ ਬਣ ਨਹੀਂ ਸਕਦੇ ਔਰ ਇਹ ਗੱਲ 2022 'ਚ ਆંકੜਿਆਂ ਦੇ ਸਮੇਤ ਮੈਂ ਉਠਾਇਆ ਸੀ ਜਿਾ ਕਿ ਕਿਵੇਂ ਇੱਕ ਬ੍ਰਿੰਡ ਕੋ ਕੰਪਨੀ ਐ ਤੇ ਇੱਕ ਹੋਰ ਕੰਪਨੀ ਆ ਉਹਦਾ ਮੈਂ ਨਾ ਭੁੱਲਦਾ ਕਿ ਜਿਨ੍ਹਾਂ ਲੋਕਾਂ ਤੇ ਉਥੇ ਚੋਰੀ ਕਰਨ ਦਾ ਇਲਜ਼ਾਮ ਹੈ ਜਿਨ੍ਹਾਂ ਵਾਸਤੇ ਮੁਨਾਫਿਆਂ ਦਾ ਮਾਰਜਨ 6 ਤੋਂ 12% ਕੀਤਾ ਗਿਆ ਉਹਨਾਂ ਲੋਕਾਂ ਨੂੰ ਪੰਜਾਬ 'ਚ ਵੀ ਟੈਂਡਰ ਦਿੱਤਾ ਗਿਆ ਔਰ ਪੰਜਾਬ 'ਚ ਵੀ ਕੋਈ 500 ਕਰੋੜ ਦਾ ਕਪਲਾ ਹੋਇਆ ਔਰ ਉਸ ਕਪਲੇ 'ਚ ਇਹੀ ਦੋ ਪਾਰਟੀਆਂ ਜਿਹੜੀ ਦਿੱਲੀ 'ਚ ਸੀ ਇਹੀ ਦੋ ਲੋਕ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੱਚੀਆਂ ਖੱਪੀਆਂ ਬਾਵਾਨੇ ਜਿਨ੍ਹਾਂ ਦੇ ਥਰੂ ਇਹ ਪੈਸੇ ਲੈ ਕੇ ਗੁਜਰਾਤ ਦੀ ਇਲੈਕਸ਼ਨ ਪੰਜਾਬ ਦੀ ਅੱਜ ਜਿਹੜੀ 22 ਇਲੈਕਸ਼ਨ ਜਲੰਧਰ ਦੀ ਹੋਈ ਹੈ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਔਰ ਆਮ ਆਦਮੀ ਪਾਰਟੀ ਦੀ ਫੰਡਿੰਗ 'ਚ ਬੜਾ ਅਹਿਮ ਰੋਲ ਸੋ ਜੇ ਦਿੱਲੀ ਵਾਲੇ ਚੋਰ ਫੜੇ ਗਏ ਆ ਤੇ ਪੰਜਾਬ ਵਾਲੇ ਤਾਂ ਸਾਥ ਹੋ ਨਹੀਂ ਸਕਦੇ ਤੇ ਪੰਜਾਬ ਵਾਲੇ ਵੀ ਸਾਈਜ਼ ਦੇ ਚੋਰ ਫੜੇ ਜਾਣੇ ਚਾਹੀਦੇ ਔਰ ਜਿਹਦੇ ਵਿੱਚ ਇੱਕ بڑا ਚੀਫ ਮਿਨਿਸਟਰ ਸਾਫ ਦਾ ਚਹੇਤਾ ਜਿਹੜਾ ਉਹਨਾਂ ਦਾ ਮੀਡੀਆ ਦਾ ਕੰਮ ਵੇਖਦਾ ਆਦਲ ਜਿਹਦੀ ਉਹ ਨਹਿਰ ਦੇ ਨਾਲ ਨੇੜਤਾ ਦੀ ਬੜੀ ਗੱਲ ਆ ਰਹੀ ਹੈ ਉਹ ਅੰਡਰਗਰਾਊਂਡ ਹੋ ਗਿਆ ਸੋ ਈਡੀ ਮੈਂ ਚਾਹੂੰਗਾ ਕਿ ਜੇ ਐਕਸ਼ਨ ਦਿੱਲੀ 'ਚ ਹੋਇਆ ਇੱਥੇ ਵੀ ਕਰੇ ਨਗਰ ਮੇਰਾ ਇਹ ਮੰਨਣਾ ਵੀ ਹੈ ਕਿ ਦਿੱਲੀ ਚ ਤਾਂ ચીਫ ਮਿਨਿਸਟਰ ਤੱਕ ਫੜ ਲਿਆ ਇੱਥੇ ਹਾਲੇ ਤੱਕ ਇੱਕ ਅ ਚਿੜੀ ਨੂੰ ਵੀ ਨਹੀਂ ਹੱਥ ਪਾਇਆ ਤੇ ਕਿਥੇ ਨਾ ਕਿਥੇ ਇਹ ਤਾਂ ਨਹੀਂ ਕਿ ਕਿਉਂਕਿ ਭਾਜਪਾ ਨਾਲ ਰਲ ਕੇ ਭਗਵੰਤ ਮਾਨ ਦੀ ਚਾਲ ਰਹੀ ਹੈ ਤਾਂ ਪੰਜਾਬ ਨੂੰ ਇਸ ਗੱਲ 'ਚ ਕਲੀਨ ਕਿਟ ਮਿਲ ਗਈ ਹੈ ਇਸ ਗੱਲ ਦੀ ਬੜੀ ਚਰਚਾ ਸੋ ਇਹ ਗੱਲ ਤਾਂ ਅ ਅਥਾਰਟੀ ਦੱਸ ਸਕਦੀਆਂ ਨੇ ਮਗਰ ਗੱਲ ਬੜਾ ਓਪਨ ਐਂਡ ਸ਼ਟ ਕੇਸ ਹੈ ਕੇਸ ਫੋਟੋਸਟੇਟ ਕਾਪੀ ਹੈ ਔਰ ਬਣਿਆ ਵੀ ਪੰਜਾਬ ਦੀ ਪਾਲਿਸੀ ਦਿੱਲੀ 'ਚ ਔਰ ਲਾਗੂ ਬਣੀ ਪੰਜਾਬ 'ਚ ਲਾਗੂ ਬਣੀ ਦਿੱਲੀ 'ਚ ਲਾਗੂ ਪੰਜਾਬ 'ਚ ਹੋਈ ਔਰ ਅੱਜ ਵੀ ਵੇਖ ਲਓ ਇੱਥੇ ਮੈਨੂੰ ਲੱਗਦਾ 25 ਮੌਤਾਂ ਹੋ ਗਈਆਂ ਨੇ ਅੱਜ 25 ਦਾ ਫਿਗਰ ਆ ਗਿਆ ਹੈ ਸੰਗਰੂਰ 'ਚ ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਖਜ਼ਾਨਾ ਮੰਤਰੀ ਦਾ ਉਹ ਹਲਕਾ ਔਰ ਇਹੀ ਹਾਲਾਤ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਅੰਮ੍ਰਿਤਸਰ ਸਾਹਿਬ 'ਤੇ ਤਲਨ ਤਰਨ 'ਚ ਮੋਤਾਂ ਹੋਈਆਂ ਸਨ ਉਦੋਂ ਇਹਨਾਂ ਨੇ ਜਾ ਕੇ ਭਗਵੰਤ ਮਾਨ ਨੇ ਕੇਜਰੀਵਾਲ ਨੇ ਹਰਪਾਲ ਚੀਮੇ ਨੇ ਐਸ ਲੀਡਰ ਆਫ ਆਪੋਜੀਸ਼ਨ ਨੇ ਗੱਲ ਕਹੀ ਸੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਸਰਕਾਰ ਕੁਝ ਨਹੀਂ ਕਰੂਗੀ ਅੱਜ ਮੈਂ ਇਹੀ ਕਹਿਣਾ ਕਿ ਭਾਈ ਉਦੋਂ ਤੁਸੀਂ ਇਹ ਲਫ਼ਜ਼ ਥੋੜੇ ਸਨ ਕਾਂਗਰਸ ਲਈ ਵਰਤੇ ਸਨ ਮੈਂ ਤਾਂ ਥੋੜੇ ਲਫ਼ਜ਼ ਚਾਹਨਾ ਹੁਣ ਲਾਗੂ ਹੋ ਜਾਣ ਕਿ ਇਨਕੁਆਇਰੀ ਹੋ ਜਾਏ ਕੀ ਇਹ ਨਕਲੀ ਸ਼ਰਾਬ ਜ਼ਹਿਰੀਲੀ ਸ਼ਰਾਬ ਆਹੀ ਕਿੱਥੋਂ ਸਰਕਾਰ ਦੀ ਸਰਪ੍ਰਸਤੀ ਤੋਂ ਬਗੈਰ ਇਸ ਦੀ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ ਔਰ ਇਸ ਗੱਲ ਦੀ ਇਨਕੁਆਇਰੀ ਇੰਡੀਪੈਂਡੈਂਟ ਹੋਵੇ ਤੇ ਤੁਸੀਂ ਵੇਖੋਗੇ ਕਈ ਇੱਥੋਂ ਵੀ ਫੜੇ ਜਾਣ ਜਿਹੜੀ ਗੱਲ ਮੈਂ ਕਹਿਣਾ ਹੁੰਦਾ ਸਭ ਫੜੇ ਜਾਣਗੇ ਗੱਲ ਤਾਂ ਸਮਝ ਦੀ ਆ ਪਰਮੇਸ਼ਵਰ ਦੇ ਤੱਕ ਗੀਤ ਸੁਣ ਲਿਆ ਕਰਨ ਉਹ ਸ਼ਾਮ ਨੂੰ ਸਭ ਫੜੇ ਜਾਣਗੇ ਤੁਸੀਂ ਖੰਨਾ ਸ਼ਰਾਬ ਫੈਕਟਰੀ ਦੀ ਵੀ ਪਹਿਲਾਂ ਜਾਤੀ ਮੰਗ ਕੀਤੀ ਸੀ ਤੇ ਸਾਰਾ ਕੁਝ ਉੱਧੇ ਹੀ ਲਟਕ ਰਿਹਾ ਕੀ ਪਤਾ ਉਹ ਗੱਲਾਂ ਤਾਂ ਕਰ ਹੀ ਦੀਆਂ ਜੀ ਹੁਣ ਇੱਥੇ ਵਾਲਿਆਂ ਨੂੰ ਤਾਂ ਕਰਨਾ ਕੁਝ ਨਹੀਂ ਕਿਉਂਕਿ ਇੱਥੇ ਮੈਨੂੰ ਲੱਗਦਾ ਜਿਹੜੇ ਇੱਥੇ ਕੰਮ ਕਰਦੇ ਸੀ ਹੁਣ ਉਹ ਆਮ ਆਦਮੀ ਪਾਰਟੀ ਦੇ ਨਾਲ ਕੁਝ ਦੇਦੂ ਆਏ ਆ ਤੇ ਜਿਹੜਾ ਇਹਨਾਂ ਨੂੰ ਕੱਟਰ ਇਮਾਨਦਾਰਾਂ ਦੀ ਜੇਬ 'ਚ ਕੁਝ ਪਾ ਦੇ ਹੁੰਦਾ ਤੇ ਫਿਰ ਇਹ ਕੱਟਰ ਇਮਾਨਦਾਰ ਏਡੇ ਛਾਤਰ ਨੇ ਨਾਲੇ ਖਰਚਾ ਪਾਣੀ ਲੈ ਵੀ ਲੈਂਦੇ ਤੇ ਨਾਲੇ ਫਿਰ ਬਾਹਰ ਨਿਕਲ ਕੇ ਕਹਿੰਦੇ ਸਾਡੇ ਤੋਂ ਇਮਾਨਦਾਰ ਬੰਦਾ ਕੋਈ ਨਹੀਂ ਇਸ ਲਈ ਜਿੰਨੀ ਕ腐ਸ਼ਨ ਪੰਜਾਬ 'ਚ ਹੈ ਔਰ ਜੇ ਇਸ ਤਰੀਕੇ ਦੀ ਲੁੱਟ ਪੰਜਾਬ 'ਚ ਹੋ ਰਹੀ ਔਰ ਮੈਂ ਫੇਰ ਕਹਿਣਾ ਦੇਖੋ ਹਾਈ ਕੋਰਟ ਦੇ ਮੈਂ ਜਾ ਕੇ ਆਨਰੇਬਲ ਜੱਜ ਸਾਹਿਬ ਨੇ ਮਾਈਨਿੰਗ ਮਾਫੀਆ ਦੇ ਬਾਰੇ ਬੜੀ ਸਖਤ ਟਿੱਪਣੀ ਕੀਤੀ ਔਰ ਇੱਕ ਐਸਐਸਪੀ ਦਾ ਮੈਂ ਬਾਈ ਨੇਮ ਕਹਿੰਦਾ ਹੁਣਾ ਵਿਵੇਕ ਸ਼ੀਲ ਸੋਨੀ ਰੋਪੜ ਦਾ ਐਸਐਸਪੀ ਸੀ ਜੀ ਦੀ ਪਰਸਨਲ ਖਚਾਈ ਆਨਰੇਬਲ ਜੱਜ ਸਾਹਿਬ ਹਾਈ ਕੋਰਟ ਨੇ ਕੀਤੀ ਕਿ ਭਾਈ ਤੂੰ ਜਦ ਮਾਈਨਿੰਗ ਦਾ ਪਰਚਾ ਦਿੰਨਾ ਤੂੰ ਮਸ਼ੀਨਰੀ ਤੇ ਦਿੰਨਾ ਬੰਦੇ ਤੇ ਨਹੀਂ ਦਿੰਦਾ ਸ਼ਤ ਪਹਿਲੀ ਵਾਰੀ ਦੇਸ਼ 'ਚ ਹੋ ਰਿਹਾ ਕਿ ਐਸਐਸਪੀ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਕਹਿ ਰਹੀ ਕਿ ਇੱਥੇ ਨੇਤਾ ਦੀ ਚੋਰੀ ਮਸ਼ੀਨਰੀ ਕਰਦੀ ਆ ਬੰਦਾ ਨਹੀਂ ਕਰਦਾ ਔਰ ਮਸ਼ੀਨਰੀ ਚਲਾਉਂਦਾ ਕੌਣ ਹੈ ਜੱਜ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਔਰ ਉਸ ਐਸਐਸਪੀ ਨੂੰ ਪ੍ਰਮੋਟ ਕਰਕੇ ਹੁਣ ਮੋਗੇ ਲਾਤਾ ਔਰ ਉਹ ਨੂੰ ਮੋਗੇ ਮਾਫੀਆ ਚਲਾ ਰਿਹਾ ਹੈ ਮਾਈਨਿੰਗ ਦਾ ਇਸ ਲਈ ਜੋ ਵੱਡੇ ਸਰੋਤ ਆਮ ਆਦਮੀ ਪਾਰਟੀ ਦੀ ਫੰਡਿੰਗ ਦੇ ਸ਼ਰਾਬ ਮਾਫੀਆ اور ਰੇਤ ਮਾਫੀਆ ਜਿੱਦ ਦਿਨ ਇਹਨਾਂ ਨੂੰ ਹੱਥ ਪੈ ਜਾਏ ਰੇਤ ਵੀ ਸਸਤੀ ਹੋ ਜੂ ਤੇ ਨਕਲੀ ਸ਼ਰਾਬ ਵਿਕਣੀ ਵੀ ਬੰਦ ਹੋ ਜਾਊਗਾ